ਇਹ ਅ, ਆਪਣੀ ਇੱਕ ਮੀਟਿੰਗ ਕੀਤੀ ਸੀ ਪਬਲਿਕ ਦੇ ਨਾਲ, ਸੰਪਰਕ ਮੁਹਿੰਮ ਇੱਕ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਚਲਾਈ ਹੋਈ। ਉਹਦੇ ਤਹਿਤ ਅੱਜ ਇਕਨੋਮਿਕ ਅਫੈਂਸ ਤੇ ਸਾਈਬਰ ਫਰਾਡ ਬਾਰੇ ਗੱਲਬਾਤ ਕੀਤੀ ਗਈ ਪਬਲਿਕ ਨਾਲ।
ਕੀ ਸੀਗਾ ਜੀ ਇਹ ਸਾਈਬਰ ਕ੍ਰਾਈਮ ਬਾਰੇ ਥੋੜਾ ਦੱਸ ਦਿਓ ਜਾਣਕਾਰੀ।
ਸਾਈਬਰ ਕ੍ਰਾਈਮ ਜਿਹੜੇ ਆਨਲਾਈਨ ਕੋਈ ਮੈਸੇਜ ਰਾਹੀਂ, O T P ਰਾਹੀਂ ਅ, ਜਾਂ ਕੋਈ ਲਿੰਕ ਕਲਿੱਕ ਕਰਨਾ ਗਲਤ, ਜਿਹੜੇ ਆਪਣੇ ਜਿਹੜੇ ਫਰਾਡ ਕਰਨ ਵਾਲੇ ਨੇ ਉਹ ਪੈਸੇ ਵਗੈਰਾ ਆਪਣੇ ਬੈਂਕਾਂ ਚੋਂ ਟ੍ਰਾਂਜੈਕਸ਼ਨ ਕਰ ਲੈਂਦੇ ਨੇ, ਉਹਦੇ ਬਾਰੇ ਸੀਗੀ ਜ਼ਿਆਦਾਤਰ ਇਹ।
ਕਿਸ ਤਰ੍ਹਾਂ ਦੀ ਧੋਖਾਧੜੀ ਹੁੰਦੀ ਹੈ ਜੀ ਸਾਈਬਰ ਕ੍ਰਾਈਮ ਦੇ ਵਿੱਚ?
ਸਾਈਬਰ ਦੇ ਵਿੱਚ ਧੋਖਾਧੜੀ ਇੱਕ ਨਾ ਜਦੋਂ ਆਪਾਂ ਨਾ ਕਿਸੇ ਨੂੰ O T P ਦੇ ਦਈਏ ਕੋਈ ਅਨਨੋਨ ਬੰਦੇ ਨੂੰ ਜਾਂ ਕੋਈ ਲਿੰਕ ਕਲਿੱਕ ਕਰ ਲਈ, ਆਪਣਾ ਫੋਨ ਹੈਕ ਹੋ ਸਕਦਾ। ਉਹਦੇ ਨਾਲ ਜੋ ਆਪਣਾ ਫੋਨ ਦੇ ਡਾਟੇ ਦੇ ਨਾਲ ਆਪਣਾ ਬੈਂਕ ਦੀਆਂ ਡਿਟੇਲਸ ਜੁੜੀਆਂ ਹੁੰਦੀਆਂ ਨੇ। ਇਸ ਲਈ ਜਿਹੜੇ ਫਰਾਡ ਕਰਨ ਵਾਲੇ ਬੰਦੇ ਆਪਣੇ ਬੈਂਕ ਦਾ ਖਾਤਾ ਖਾਲੀ ਕਰ ਸਕਦੇ ਆ, ਜਾਂ ਦੂਸਰੀਆਂ ਨੇ ਕੋਈ ਵੀਡੀਓ ਕਾਲ ਦੀਆਂ ਰਿਕਾਰਡਿੰਗ ਵਗੈਰਾ ਕਰਕੇ, ਬਲੈਕਮੇਲ ਕਰਕੇ ਤੁਹਾਡੇ ਤੋਂ ਪੈਸੇ ਠੱਗੇ ਜਾ ਸਕਦੇ ਆ।
ਇਸ ਤੋਂ ਬਚਣ ਲਈ ਅਹ, ਕਿੱਥੇ ਜਾਣ ਲੋਕ?
ਜਦੋਂ ਕੋਈ ਇਹੋ ਜਿਹਾ ਫਰਾਡ ਹੋ ਜਾਵੇ ਤਾਂ ਪਬਲਿਕ ਨੂੰ ਪਹਿਲਾਂ ਸਭ ਤੋਂ ਪਹਿਲਾਂ ਉੱਨੀ ਤੀਹ ਦੇ ਉੱਤੇ ਵੈਬਸਾਈਟ ਦੇ ਉੱਤੇ ਤੁਰੰਤ ਕੰਪਲੇਂਟ ਕਰਨੀ ਚਾਹੀਦੀ ਹੈ। ਜੇ ਉਹਨਾਂ ਤੋਂ ਕਿਸੇ ਕਾਰਨ ਨਹੀਂ ਹੋ ਸਕਦੀ ਤਾਂ ਨਜ਼ਦੀਕੀ ਪੁਲਿਸ ਸਟੇਸ਼ਨ ਜਾਣ, ਉੱਥੇ ਸਾਡਾ ਸਟਾਫ ਹੈਲਪ ਕਰੂਗਾ। ਇਸ ਲਈ ਖੰਨੇ ਦੇ ਵਿੱਚ ਆਪਣਾ ਸਾਈਬਰ ਥਾਣਾ ਵੀ ਬਣਿਆ ਹੋਇਆ। ਇਹ ਬਹੱਤਰ ਘੰਟੇ ਦੇ ਵਿੱਚ ਵਿੱਚ ਆਪਾਂ ਨੂੰ ਕਰਨੀ ਜ਼ਰੂਰੀ ਜ਼ਰੂਰੀ ਹੁੰਦੀ ਹੈ। ਉਸ ਨਾਲ ਆਪਣਾ ਫਿਰ ਜਿਹੜੇ ਜੋ ਨੁਕਸਾਨ ਹੋਇਆ ਉਹਦੀ ਬਚਤ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ।
ਜਿਸ ਤਰ੍ਹਾਂ ਆਧਾਰ ਕਾਰਡ ਵੀ ਲੋਕ ਦੇ ਦਿੰਦੇ ਨੇ ਤਾਂ ਉਹਦੇ ਨਾਲ ਵੀ ਧੋਖਾਧੜੀ ਹੋ ਜਾਂਦੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੋ ਆਪਣਾ ਆਧਾਰ ਕਾਰਡ ਇੱਕ ਕਨਸੈਪਟ ਚਲਾਇਆ ਹੋਇਆ ਮਾਸਕਡ ਆਧਾਰ ਕਾਰਡ, ਉਹਦੇ ਵਿੱਚ ਜਿਹੜੇ ਪਿਛਲੇ ਚਾਰ ਅੱਖਰ ਹੁੰਦੇ ਨੇ ਆਧਾਰ ਕਾਰਡ ਦੇ, ਉਹੀ ਦਿਖਦੇ ਹੁੰਦੇ ਨੇ। ਇਹ ਆਪਣੀ ਵੈਬਸਾਈਟ ਜਿਹੜੀ ਆਧਾਰ ਵਾਲੀ, ਉਹ ਤੋਂ ਡਾਊਨਲੋਡ ਹੋ ਜਾਂਦਾ, ਉਹਨੂੰ ਪ੍ਰਿੰਟ ਕਰਾ ਕੇ ਰੱਖਣਾ ਚਾਹੀਦਾ। ਜਿੱਥੇ ਵੀ ਕਿਤੇ ਲੋੜ ਪਵੇ ਉਸ ਆਧਾਰ ਕਾਰਡ ਨੂੰ ਦੇਣਾ ਚਾਹੀਦਾ, ਉਹ ਵੈਲਿਡ ਹੈ ਪੂਰੀ। ਇਹ ਅ, ਆਪਣੀ ਇੱਕ ਮੀਟਿੰਗ ਕੀਤੀ ਸੀ ਪਬਲਿਕ ਦੇ ਨਾਲ, ਸੰਪਰਕ ਮੁਹਿੰਮ ਇੱਕ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਚਲਾਈ ਹੋਈ। ਉਹਦੇ ਤਹਿਤ ਅੱਜ ਇਕਨੋਮਿਕ ਅਫੈਂਸ ਤੇ ਸਾਈਬਰ ਫਰਾਡ ਬਾਰੇ ਗੱਲਬਾਤ ਕੀਤੀ ਗਈ ਪਬਲਿਕ ਨਾਲ।
ਕੀ ਸੀਗਾ ਜੀ ਇਹ ਸਾਈਬਰ ਕ੍ਰਾਈਮ ਬਾਰੇ ਥੋੜਾ ਦੱਸ ਦਿਓ ਜਾਣਕਾਰੀ।
ਸਾਈਬਰ ਕ੍ਰਾਈਮ ਜਿਹੜੇ ਆਨਲਾਈਨ ਕੋਈ ਮੈਸੇਜ ਰਾਹੀਂ, O T P ਰਾਹੀਂ ਅ, ਜਾਂ ਕੋਈ ਲਿੰਕ ਕਲਿੱਕ ਕਰਨਾ ਗਲਤ, ਜਿਹੜੇ ਆਪਣੇ ਜਿਹੜੇ ਫਰਾਡ ਕਰਨ ਵਾਲੇ ਨੇ ਉਹ ਪੈਸੇ ਵਗੈਰਾ ਆਪਣੇ ਬੈਂਕਾਂ ਚੋਂ ਟ੍ਰਾਂਜੈਕਸ਼ਨ ਕਰ ਲੈਂਦੇ ਨੇ, ਉਹਦੇ ਬਾਰੇ ਸੀਗੀ ਜ਼ਿਆਦਾਤਰ ਇਹ।
ਕਿਸ ਤਰ੍ਹਾਂ ਦੀ ਧੋਖਾਧੜੀ ਹੁੰਦੀ ਹੈ ਜੀ ਸਾਈਬਰ ਕ੍ਰਾਈਮ ਦੇ ਵਿੱਚ?
ਸਾਈਬਰ ਦੇ ਵਿੱਚ ਧੋਖਾਧੜੀ ਇੱਕ ਨਾ ਜਦੋਂ ਆਪਾਂ ਨਾ ਕਿਸੇ ਨੂੰ O T P ਦੇ ਦਈਏ ਕੋਈ ਅਨਨੋਨ ਬੰਦੇ ਨੂੰ ਜਾਂ ਕੋਈ ਲਿੰਕ ਕਲਿੱਕ ਕਰ ਲਈ, ਆਪਣਾ ਫੋਨ ਹੈਕ ਹੋ ਸਕਦਾ। ਉਹਦੇ ਨਾਲ ਜੋ ਆਪਣਾ ਫੋਨ ਦੇ ਡਾਟੇ ਦੇ ਨਾਲ ਆਪਣਾ ਬੈਂਕ ਦੀਆਂ ਡਿਟੇਲਸ ਜੁੜੀਆਂ ਹੁੰਦੀਆਂ ਨੇ। ਇਸ ਲਈ ਜਿਹੜੇ ਫਰਾਡ ਕਰਨ ਵਾਲੇ ਬੰਦੇ ਆਪਣੇ ਬੈਂਕ ਦਾ ਖਾਤਾ ਖਾਲੀ ਕਰ ਸਕਦੇ ਆ, ਜਾਂ ਦੂਸਰੀਆਂ ਨੇ ਕੋਈ ਵੀਡੀਓ ਕਾਲ ਦੀਆਂ ਰਿਕਾਰਡਿੰਗ ਵਗੈਰਾ ਕਰਕੇ, ਬਲੈਕਮੇਲ ਕਰਕੇ ਤੁਹਾਡੇ ਤੋਂ ਪੈਸੇ ਠੱਗੇ ਜਾ ਸਕਦੇ ਆ।
ਇਸ ਤੋਂ ਬਚਣ ਲਈ ਅਹ, ਕਿੱਥੇ ਜਾਣ ਲੋਕ?
ਜਦੋਂ ਕੋਈ ਇਹੋ ਜਿਹਾ ਫਰਾਡ ਹੋ ਜਾਵੇ ਤਾਂ ਪਬਲਿਕ ਨੂੰ ਪਹਿਲਾਂ ਸਭ ਤੋਂ ਪਹਿਲਾਂ ਉੱਨੀ ਤੀਹ ਦੇ ਉੱਤੇ ਵੈਬਸਾਈਟ ਦੇ ਉੱਤੇ ਤੁਰੰਤ ਕੰਪਲੇਂਟ ਕਰਨੀ ਚਾਹੀਦੀ ਹੈ। ਜੇ ਉਹਨਾਂ ਤੋਂ ਕਿਸੇ ਕਾਰਨ ਨਹੀਂ ਹੋ ਸਕਦੀ ਤਾਂ ਨਜ਼ਦੀਕੀ ਪੁਲਿਸ ਸਟੇਸ਼ਨ ਜਾਣ, ਉੱਥੇ ਸਾਡਾ ਸਟਾਫ ਹੈਲਪ ਕਰੂਗਾ। ਇਸ ਲਈ ਖੰਨੇ ਦੇ ਵਿੱਚ ਆਪਣਾ ਸਾਈਬਰ ਥਾਣਾ ਵੀ ਬਣਿਆ ਹੋਇਆ। ਇਹ ਬਹੱਤਰ ਘੰਟੇ ਦੇ ਵਿੱਚ ਵਿੱਚ ਆਪਾਂ ਨੂੰ ਕਰਨੀ ਜ਼ਰੂਰੀ ਜ਼ਰੂਰੀ ਹੁੰਦੀ ਹੈ। ਉਸ ਨਾਲ ਆਪਣਾ ਫਿਰ ਜਿਹੜੇ ਜੋ ਨੁਕਸਾਨ ਹੋਇਆ, ਉਹਦੀ ਬਚਤ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ।
ਜਿਸ ਤਰ੍ਹਾਂ ਆਧਾਰ ਕਾਰਡ ਵੀ ਲੋਕ ਦੇ ਦਿੰਦੇ ਨੇ, ਤਾਂ ਉਹਦੇ ਨਾਲ ਵੀ ਧੋਖਾਧੜੀ ਹੋ ਜਾਂਦੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੋ ਆਪਣਾ ਆਧਾਰ ਕਾਰਡ ਇੱਕ ਕਨਸੈਪਟ ਚਲਾਇਆ ਹੋਇਆ ਮਾਸਕਡ ਆਧਾਰ ਕਾਰਡ, ਉਹਦੇ ਵਿੱਚ ਜਿਹੜੇ ਪਿਛਲੇ ਚਾਰ ਅੱਖਰ ਹੁੰਦੇ ਨੇ ਆਧਾਰ ਕਾਰਡ ਦੇ, ਉਹੀ ਦਿਖਦੇ ਹੁੰਦੇ ਨੇ। ਇਹ ਆਪਣੀ ਵੈਬਸਾਈਟ ਜਿਹੜੀ ਆਧਾਰ ਵਾਲੀ, ਉਹ ਤੋਂ ਡਾਊਨਲੋਡ ਹੋ ਜਾਂਦਾ, ਉਹਨੂੰ ਪ੍ਰਿੰਟ ਕਰਾ ਕੇ ਰੱਖਣਾ ਚਾਹੀਦਾ। ਜਿੱਥੇ ਵੀ ਕਿਤੇ ਲੋੜ ਪਵੇ, ਉਸ ਆਧਾਰ ਕਾਰਡ ਨੂੰ ਦੇਣਾ ਚਾਹੀਦਾ, ਉਹ ਵੈਲਿਡ ਹੈ ਪੂਰੀ। ਇਹ ਅ, ਆਪਣੀ ਇੱਕ ਮੀਟਿੰਗ ਕੀਤੀ ਸੀ ਪਬਲਿਕ ਦੇ ਨਾਲ, ਸੰਪਰਕ ਮੁਹਿੰਮ ਇੱਕ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਚਲਾਈ ਹੋਈ। ਉਹਦੇ ਤਹਿਤ ਅੱਜ ਇਕਨੋਮਿਕ ਅਫੈਂਸ ਤੇ ਸਾਈਬਰ ਫਰਾਡ ਬਾਰੇ ਗੱਲਬਾਤ ਕੀਤੀ ਗਈ ਪਬਲਿਕ ਨਾਲ।
ਕੀ ਸੀਗਾ ਜੀ ਇਹ ਸਾਈਬਰ ਕ੍ਰਾਈਮ ਬਾਰੇ ਥੋੜਾ ਦੱਸ ਦਿਓ ਜਾਣਕਾਰੀ।
ਸਾਈਬਰ ਕ੍ਰਾਈਮ ਜਿਹੜੇ ਆਨਲਾਈਨ ਕੋਈ ਮੈਸੇਜ ਰਾਹੀਂ, O T P ਰਾਹੀਂ ਅ, ਜਾਂ ਕੋਈ ਲਿੰਕ ਕਲਿੱਕ ਕਰਨਾ ਗਲਤ, ਜਿਹੜੇ ਆਪਣੇ ਜਿਹੜੇ ਫਰਾਡ ਕਰਨ ਵਾਲੇ ਨੇ ਉਹ ਪੈਸੇ ਵਗੈਰਾ ਆਪਣੇ ਬੈਂਕਾਂ ਚੋਂ ਟ੍ਰਾਂਜੈਕਸ਼ਨ ਕਰ ਲੈਂਦੇ ਨੇ, ਉਹਦੇ ਬਾਰੇ ਸੀਗੀ ਜ਼ਿਆਦਾਤਰ ਇਹ।
ਕਿਸ ਤਰ੍ਹਾਂ ਦੀ ਧੋਖਾਧੜੀ ਹੁੰਦੀ ਹੈ ਜੀ ਸਾਈਬਰ ਕ੍ਰਾਈਮ ਦੇ ਵਿੱਚ?
ਸਾਈਬਰ ਦੇ ਵਿੱਚ ਧੋਖਾਧੜੀ ਇੱਕ ਨਾ ਜਦੋਂ ਆਪਾਂ ਨਾ ਕਿਸੇ ਨੂੰ O T P ਦੇ ਦਈਏ ਕੋਈ ਅਨਨੋਨ ਬੰਦੇ ਨੂੰ, ਜਾਂ ਕੋਈ ਲਿੰਕ ਕਲਿੱਕ ਕਰ ਲਈ, ਆਪਣਾ ਫੋਨ ਹੈਕ ਹੋ ਸਕਦਾ। ਉਹਦੇ ਨਾਲ ਜੋ ਆਪਣਾ ਫੋਨ ਦੇ ਡਾਟੇ ਦੇ ਨਾਲ ਆਪਣਾ ਬੈਂਕ ਦੀਆਂ ਡਿਟੇਲਸ ਜੁੜੀਆਂ ਹੁੰਦੀਆਂ ਨੇ। ਇਸ ਲਈ ਜਿਹੜੇ ਫਰਾਡ ਕਰਨ ਵਾਲੇ ਬੰਦੇ ਆਪਣੇ ਬੈਂਕ ਦਾ ਖਾਤਾ ਖਾਲੀ ਕਰ ਸਕਦੇ ਆ, ਜਾਂ ਦੂਸਰੀਆਂ ਨੇ ਕੋਈ ਵੀਡੀਓ ਕਾਲ ਦੀਆਂ ਰਿਕਾਰਡਿੰਗ ਵਗੈਰਾ ਕਰਕੇ, ਬਲੈਕਮੇਲ ਕਰਕੇ ਤੁਹਾਡੇ ਤੋਂ ਪੈਸੇ ਠੱਗੇ ਜਾ ਸਕਦੇ ਆ।
ਇਸ ਤੋਂ ਬਚਣ ਲਈ ਅਹ, ਕਿੱਥੇ ਜਾਣ ਲੋਕ?
ਜਦੋਂ ਕੋਈ ਇਹੋ ਜਿਹਾ ਫਰਾਡ ਹੋ ਜਾਵੇ ਤਾਂ ਪਬਲਿਕ ਨੂੰ ਪਹਿਲਾਂ ਸਭ ਤੋਂ ਪਹਿਲਾਂ ਉੱਨੀ ਤੀਹ ਦੇ ਉੱਤੇ ਵੈਬਸਾਈਟ ਦੇ ਉੱਤੇ ਤੁਰੰਤ ਕੰਪਲੇਂਟ ਕਰਨੀ ਚਾਹੀਦੀ ਹੈ। ਜੇ ਉਹਨਾਂ ਤੋਂ ਕਿਸੇ ਕਾਰਨ ਨਹੀਂ ਹੋ ਸਕਦੀ ਤਾਂ ਨਜ਼ਦੀਕੀ ਪੁਲਿਸ ਸਟੇਸ਼ਨ ਜਾਣ, ਉੱਥੇ ਸਾਡਾ ਸਟਾਫ ਹੈਲਪ ਕਰੂਗਾ। ਇਸ ਲਈ ਖੰਨੇ ਦੇ ਵਿੱਚ ਆਪਣਾ ਸਾਈਬਰ ਥਾਣਾ ਵੀ ਬਣਿਆ ਹੋਇਆ। ਇਹ ਬਹੱਤਰ ਘੰਟੇ ਦੇ ਵਿੱਚ ਵਿੱਚ ਆਪਾਂ ਨੂੰ ਕਰਨੀ ਜ਼ਰੂਰੀ ਜ਼ਰੂਰੀ ਹੁੰਦੀ ਹੈ। ਉਸ ਨਾਲ ਆਪਣਾ ਫਿਰ ਜਿਹੜੇ ਜੋ ਨੁਕਸਾਨ ਹੋਇਆ, ਉਹਦੀ ਬਚਤ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ।
ਜਿਸ ਤਰ੍ਹਾਂ ਆਧਾਰ ਕਾਰਡ ਵੀ ਲੋਕ ਦੇ ਦਿੰਦੇ ਨੇ, ਤਾਂ ਉਹਦੇ ਨਾਲ ਵੀ ਧੋਖਾਧੜੀ ਹੋ ਜਾਂਦੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੋ ਆਪਣਾ ਆਧਾਰ ਕਾਰਡ ਇੱਕ ਕਨਸੈਪਟ ਚਲਾਇਆ ਹੋਇਆ ਮਾਸਕਡ ਆਧਾਰ ਕਾਰਡ, ਉਹਦੇ ਵਿੱਚ ਜਿਹੜੇ ਪਿਛਲੇ ਚਾਰ ਅੱਖਰ ਹੁੰਦੇ ਨੇ ਆਧਾਰ ਕਾਰਡ ਦੇ, ਉਹੀ ਦਿਖਦੇ ਹੁੰਦੇ ਨੇ। ਇਹ ਆਪਣੀ ਵੈਬਸਾਈਟ ਜਿਹੜੀ ਆਧਾਰ ਵਾਲੀ, ਉਹ ਤੋਂ ਡਾਊਨਲੋਡ ਹੋ ਜਾਂਦਾ, ਉਹਨੂੰ ਪ੍ਰਿੰਟ ਕਰਾ ਕੇ ਰੱਖਣਾ ਚਾਹੀਦਾ। ਜਿੱਥੇ ਵੀ ਕਿਤੇ ਲੋੜ ਪਵੇ, ਉਸ ਆਧਾਰ ਕਾਰਡ ਨੂੰ ਦੇਣਾ ਚਾਹੀਦਾ, ਉਹ ਵੈਲਿਡ ਹੈ ਪੂਰੀ।